ਲੈ, ਆਹ ਇੱਥੋਂ।
ਚੱਲ, ਚੱਲ, ਚੱਲ।
ਹਾਂਜੀ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸਮੇਂ ਬਾਅਦ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਤਾਂ ਖੈਰ ਇਹ ਚੀਜ਼ ਚੱਲਦੀ ਨਹੀਂ ਦੇਖੀ। ਟਿੰਡਾਂ, ਜਿਵੇਂ ਚਮਕੀਲੇ ਨੇ ਕਿਹਾ ਸੀ ਖੂਹ ਦੀ ਟਿੰਡ ਬਾਰੇ, ਤੇ ਯਮਲੇ ਜੱਟ ਨੇ ਵੀ ਗਾਇਆ, ਆਰ ਢਾਂਗਾ ਪਾਰ ਢਾਂਗਾ ਵਿੱਚ ਟੱਲ ਮਟੱਲੀਆਂ, ਆਉਣ ਕੂੰਜਾਂ ਦੇਣ ਬੱਚੇ ਨਦੀ ਨਹਾਵਣ ਚੱਲੀਆਂ। ਤੇ ਚਮਕੀਲੇ ਨੇ ਕਿਹਾ ਸੀ, ਤੂੰ ਖੂਹ ਦੀ ਟਿੰਡ ਵਾਂਗ, ਇਸ ਤਰ੍ਹਾਂ ਦੇ ਕੋਈ ਸ਼ਬਦ ਕਿਹਾ। ਇਹ ਸਾਨੂੰ ਨਾ ਆਹ ਜਿਹੜੀ ਚੀਜ਼ ਮਿਲੀ ਹੈ, ਇਹ ਹੈਗਾ ਜੀ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਪਿੰਡ, ਪਿੰਡ ਦਾ ਨਾਂ ਹੈਗਾ ਰਾਮਗੜ੍ਹ ਭੁੱਲਰ। ਉਹਨਾਂ ਦੇ ਖੇਤਾਂ ਵਿੱਚ ਪਹਿਲਾਂ ਵੀ ਸਾਨੂੰ ਇੱਕ ਉਹ ਥੋੜ੍ਹਾ ਜਿਹਾ ਕੁਛ ਮਿਲਿਆ ਸੀ, ਉਹ ਟਿੰਡਾਂ ਹੈ ਨਹੀਂ ਸੀ, ਉਹ ਸਿਰਫ ਖੂਹ ਦੇ ਨਾਲ ਕੁਛ ਜਿਹੜਾ ਜਿੱਥੇ ਕੁੱਤਾ ਲੱਗਿਆ ਹੁੰਦਾ, ਉਹ ਚੀਜ਼ ਹੀ ਮਿਲੀ ਸੀ। ਪਰ ਆਹ ਤਾਂ ਸਾਨੂੰ ਜਮਾਂ ਚੀਜ਼ ਮਿਲ ਗਈ। ਮੈਂ ਚਾਹੁੰਦਾ ਆਪਦੇ ਕੈਮਰਾਮੈਨ ਨੂੰ ਵੀ ਥੋੜ੍ਹਾ ਜਿਹਾ ਨੇੜੇ ਆ ਕੇ, ਇਹਨਾਂ ਨੂੰ ਥੋੜ੍ਹਾ ਜਿਹਾ ਨੇੜੇ ਆ ਕੇ ਹੋਰ ਦਿਖਾ ਦੇ, ਜਮਾਂ ਕੋਲੇ ਆ ਕੇ ਨਾ, ਵੀ ਇਹ ਟਿੰਡਾਂ ਤੇ ਆਪਦਾ ਥੋੜ੍ਹਾ ਨਿਗਾਹ ਵੀ ਰੱਖੀਂ, ਕਿਤੇ ਵਿੱਚ ਵੀ ਨਾ ਡਿੱਗਣ ਵਾਲੀ ਗੱਲ ਹੋ ਜਾਏ। ਤੇ ਆਹ ਚੀਜ਼ ਦੇਖੋ। ਤੇ ਆਓ ਇੱਕ ਤੁਹਾਨੂੰ ਹੁਣ ਇਹ ਦਿਖਾਉਣਾ ਵੀ ਇਹ ਤਾਂ ਹੋ ਗਿਆ ਟਿੰਡਾਂ ਜਿਹੜੀਆਂ ਹਨਾ ਗਿਰਦੀਆਂ ਖੂਹ ਦੇ ਵਿੱਚ, ਖੂਹ ਤਾਂ ਦਿਸਦਾ ਕੁਛ ਨਹੀਂ, ਨਹੀਂ ਤਾਂ ਤੁਹਾਨੂੰ ਇਹ ਦਿਖਾ ਦੇ ਥੱਲੇ ਵੜ ਕੇ ਜੀ, ਡੇਗ ਨਾ ਲਈਂ। ਕਾਫੀ ਮੇਰੇ ਹਿਸਾਬ ਦੇ ਵਿੱਚ ਹੈਗਾ ਜੀ ਇਹ 50-60 ਫੁੱਟ ਡੂੰਘਾ ਹੋਊਗਾ। ਹੁਣ ਆਓ ਜੀ, ਹੁਣ ਕੈਮਰਾਮੈਨ ਮਾੜਾ ਜਿਹਾ ਆਹ ਚੀਜ਼ ਦਿਖਾਉਣੀ ਆ, ਦੇਖਿਓ, ਆਹ ਸਾਫਟ ਦੇ ਨਾਲ ਇਹ ਜੁੜੀਆਂ ਹੋਈਆਂ ਆ। ਦੇਖਿਓ, ਆਹ ਜਿਹੜੀ ਸਾਫਟ ਹੈ ਇਹਦੇ ਨਾਲ ਇੱਧਰ ਆਓ ਜੀ, ਹੁਣ ਇੱਧਰ ਆ ਜਾਓ। ਮੇਰੀ ਫੋਟੋ ਹੈ ਨਾਲ ਲਿਆਓ ਮੇਰੀ ਮੂਵੀ, ਇੱਧਰ ਮੇਰੇ ਵੱਲ ਸਾਹਮਣੇ ਮੂੰਹ ਵਿਖਾਓ ਮੇਰਾ। ਹਾਂ, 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 ਆਓ ਜੀ। ਇੱਥੋਂ ਇਹ ਸਾਫਟ ਇਹਦੇ ਨਾਲ ਜੁੜਦੀ ਹੈ ਜੀ। ਆਹ ਦੇਖੋ ਜੀ, ਆਹ ਦੇਖੋ। ਹਾਂਜੀ ਰਾਣਾ ਜੀ, ਮਾੜਾ ਜਿਹਾ ਥੋੜ੍ਹਾ ਜਿਹਾ ਨੇੜੇ ਹੋ ਕੇ ਦਿਖਾ ਦਿਓ ਭਾਵੇਂ। ਆਹ ਜਿਹੜੀ ਚੀਜ਼ ਹੈ, ਮੈਨੂੰ ਬਾਹਲੀ ਤਾਂ ਇਹਦੀ ਜਾਣਕਾਰੀ ਹੈ ਨਹੀਂ ਗੀ, ਤੇ ਮੈਂ ਇੱਕ ਕਹੂੰਗਾ ਆਪਣੇ ਕੈਮਰਾਮੈਨ ਨੂੰ, ਰਾਣਾ ਜੀ ਨੂੰ, ਵੀ ਥੋੜ੍ਹਾ ਜਿਹਾ ਨਾ ਇਸ ਪਾਸੇ ਦੀ ਹੋ ਕੇ ਆਹ ਚੀਜ਼ ਹੈ ਜਿਹੜੀ ਆਹ ਲੱਗੇ ਵੇ, ਇਹ ਕੀ ਹੈ? ਜਿਨ੍ਹਾਂ ਦੇ ਨਾਲ ਮਤਲਬ ਫਿਰ ਕੁੱਤਾ ਹੁੰਦਾ ਸੀ ਲੱਗਿਆ ਵਾ ਹਨਾ, ਵੀ ਉਹ ਰੋਕਣ ਨੂੰ, ਵੀ ਕੁਦਰਤੀ ਕੋਈ ਗੱਲ ਇਹੋ ਜਿਹੀ ਹੋ ਵੀ ਜਾਵੇ ਵੀ ਬੈਕ ਨਾ ਮੁੜੇ। ਆਹ ਚੀਜ਼ ਸਿਸਟਮ ਉਵੇਂ ਆਹ ਗਾਡਰਾਂ ਦੇ ਨਾਲ ਆਹ ਚੀਜ਼ ਲੱਗੀ ਹੈ। ਤੇ ਪਰ ਮੇਰੇ ਹਿਸਾਬ ਦੇ ਵਿੱਚ ਇਹ ਚੀਜ਼ ਮੈਂ ਆਪਣੀ ਜ਼ਿੰਦਗੀ 'ਚ ਨਹੀਂ ਦੇਖੀ ਗੀ, ਮੈਂ ਚੱਲਦੇ ਨਹੀਂ ਵੇਖੇ ਬਿਲਕੁਲ ਵੀ। ਮੇਰੀ ਉਮਰ ਹੋ ਗਈ 60 ਸਾਲ ਦੀ, ਤੇ ਅੱਜ ਵੈਸੇ ਮੈਨੂੰ ਬੜੀ ਖੁਸ਼ੀ ਹੋਈ ਹੈ, ਮੈਂ ਇਹ ਚੀਜ਼ ਵੇਖੀ ਹੈ। ਤੇ ਇਹ ਜੇ ਵਧੀਆ ਲੱਗੀ ਤੁਹਾਨੂੰ ਵੀਡੀਓ ਤਾਂ ਸ਼ੇਅਰ ਵੀ ਕਰਨਾ ਤੇ ਲਾਈਕ ਵੀ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Very good.